ਬਾਕੀ ਸਾਰੇ ਇਹੀ ਹੈ ਵੀ ਸਰ ਜੀ ਨੌਕਰੀ ਮਿਲ ਜੇ। ਮੈਂ ਕਿਹੜੀ? ਕਹਿੰਦੇ ਕੋਈ ਵੀ। ਅੱਜ ਦੁਨੀਆ ਦੇ ਵਿੱਚ ਬਿਜ਼ਨਸਮੈਨ ਵੇਖੋ ਕਿਹੜੇ ਜ਼ਿਆਦਾ, ਜਿਨ੍ਹਾਂ ਨੇ ਬਹੁਤ ਤਗੜੀ ਐਮ ਬੀ ਏ ਕੀਤੀ ਉਹੀ ਬਿਜ਼ਨਸ ਕਰ ਰਹੇ ਨੇ? ਨਹੀਂ, ਸਿੰਪਲ ਆਰਟਸ ਕਰਕੇ ਵੀ ਕਈਆਂ ਨੇ ਖੇਤੀ ਤੋਂ ਏਡੇ ਏਡੇ ਬਿਜ਼ਨਸ ਖੜੇ ਕਰਤੇ। ਜੇ ਤੁਹਾਡਾ ਪੜ੍ਹਾਈ ਦੇ ਵਿੱਚ ਮਨ ਨਹੀਂ ਲੱਗਦਾ ਤੇ ਬਹੁਤਾ ਘਬਰਾਉਣ ਦੀ ਲੋੜ ਨਹੀਂ। ਇਹਦੇ ਲਈ ਤੁਹਾਨੂੰ ਇੱਕ ਸਵਾਲ ਦਾ ਜਵਾਬ ਆਪਣੇ ਆਪ ਨੂੰ ਦੇਣਾ ਪੈਣਾ ਤੇ ਨਾਲੇ ਥੋੜ੍ਹਾ ਜਿਹਾ ਘਰਦਿਆਂ ਨੂੰ ਦੱਸਣਾ ਪੈਣਾ ਕਿ ਮੇਰਾ ਮਨ ਲੱਗਦਾ ਕਿਹੜੇ ਕੰਮ ਦੇ ਵਿੱਚ, ਜਿਹੜਾ ਕੰਮ ਮੈਂ ਸਾਰੀ ਉਮਰ ਹੱਸ ਕੇ ਕਰ ਸਕਦਾ ਬਿਨਾਂ ਥੱਕੇ ਖੁਸ਼ੀ-ਖੁਸ਼ੀ, ਤੇ ਨਾਲੇ ਮੇਰੇ ਲਈ ਕੰਮ ਉਹ ਕਮਾਈ ਦਾ ਸਾਧਨ ਬਣੇਗਾ, ਨਾਲੇ ਘਰ ਦੇ ਖੁਸ਼। ਪਰ ਇੱਕੋ ਗੱਲ ਯਾਦ ਰੱਖਣੀ ਹੈ ਵੀ ਤੁਹਾਨੂੰ ਸਾਬਤ ਕਰਨਾ ਪੈਣਾ ਜਿਹੜਾ ਡਿਸੀਜਨ ਤੁਸੀਂ ਲਓਗੇ। ਜਦ ਤੱਕ ਸਾਬਤ ਨਹੀਂ ਕਰਦੇ ਉਦੋਂ ਤੱਕ ਤੁਹਾਨੂੰ ਸ਼ੱਕ ਦੀ ਨਿਗਾਹ ਨਾਲ ਵੇਖਿਆ ਜਾਏਗਾ। ਸਮਾਜ ਵੱਲੋਂ ਤਾਨੇ ਮਿਹਣੇ ਵੀ ਮਿਲਣਗੇ ਵੀ ਕੀ ਗੱਲ ਬਣਿਆ ਨਹੀਂ ਕੰਮ ਅਜੇ, ਉਦੋਂ ਤੇ ਬੜਾ ਇਦਾਂ ਕਰਦਾ ਸੀ। ਪਰ ਜੇ ਮਨ ਇਸ ਕਰਕੇ ਨਹੀਂ ਲੱਗ ਰਿਹਾ,
ਮੇਰਾ ਦਿਲ ਨੀ ਪੜ੍ਹਾਈ ਵਿੱਚ ਲੱਗਦਾ ਨੀ, ਅੱਖਰਾਂ 'ਚ ਤੂੰ ਦਿਸਦੀ।
ਫੇਰ ਭਾਈ ਘਰਦਿਆਂ ਵੱਲੋਂ ਨਿੱਕੇ ਨਿੱਕੇ ਗਿੱਟੇ ਛਾਂਗਣੇ ਤੇ ਬਣਦੇ ਨੇ। ਪਰ ਅਗਲੀ ਗੱਲ ਤੁਹਾਡੇ ਫੇਵਰ 'ਚ, ਜੇਕਰ ਇਸ ਕਰਕੇ ਨਹੀਂ ਮਨ ਲੱਗ ਰਿਹਾ।
ਮੇਰਾ ਸ਼ੁਰੂ ਤੋਂ ਪੜ੍ਹਾਈਆਂ ਨਾਲ ਬ੍ਰੇਕਅਪ ਸੀ, ਮੇਰੇ ਦਿਲ 'ਚ ਕੋਈ ਵੱਖਰਾ ਸਟਾਰਟਅਪ ਸੀ।
ਹਾਂ, ਯਾਨੀ ਕਿ ਸਟਾਰਟਅਪ ਦੀ ਗੱਲ ਕਰ ਰਿਹਾ। ਨਵੀਆਂ ਸਕਿੱਲਸ ਤੁਸੀਂ ਸਿੱਖ ਕੇ ਅਪਲਾਈ ਕਰੋ, ਕੁਝ ਨਵਾਂ ਸ਼ੁਰੂ ਕਰਨਾ ਚਾਹੁੰਦੇ ਹੋ। ਫੇਰ ਅਗਰ ਜੀ ਨਹੀਂ ਲੱਗ ਰਿਹਾ ਤਾਂ ਫੇਰ ਭਾਵੇਂ ਡ੍ਰੌਪ ਆਊਟ ਕਰ ਦਿਓ। ਗੱਲ ਥੋੜ੍ਹੀ ਜਿਹੀ ਕੜਵੀ ਹੈ ਪਰ ਹੈ ਸੱਚ। ਜੇ ਬੱਚੇ ਦਾ ਪਲੱਸ ਟੂ ਜਾਂ ਗ੍ਰੈਜੂਏਸ਼ਨ ਤੋਂ ਬਾਅਦ ਜਾਂ ਇਹ ਕਰਦਿਆਂ ਪੜ੍ਹਾਈ ਦੇ ਵਿੱਚ ਮਨ ਨਹੀਂ ਲੱਗਦਾ, ਜਿਹੜਾ ਕੋਰਸ ਪੜ੍ਹਦਾ ਪਿਆ ਉਹ ਯਾਨੀ ਕਿ ਮਨ ਨੂੰ ਬੰਨ੍ਹ ਕੇ ਪੜ੍ਹਦਾ, ਜੀ ਨਹੀਂ ਲੱਗਦਾ, ਤਾਂ ਜੀ ਲੱਗਦਾ ਕਿਹੜੇ ਕੰਮਾਂ 'ਚ? ਇੱਕ ਐਸਾ ਕੰਮ ਉਹਦਾ ਤੁਹਾਨੂੰ ਜਵਾਬ ਦੇਣਾ ਪਏਗਾ ਆਪਣੇ ਆਪ ਨੂੰ ਤੇ ਆਪਣੇ ਪਰਿਵਾਰ ਨੂੰ ਕਿ ਇਸ ਕੰਮ ਦੇ ਵਿੱਚ ਮੇਰਾ ਜੀ ਲੱਗਦਾ ਤੇ ਮੈਂ ਇਹ ਕੰਮ ਸਾਰੀ ਉਮਰ ਕਰ ਸਕਦਾ ਬਿਨਾਂ ਥੱਕੇ ਹੱਸ ਹੱਸ ਕੇ, ਔਰ ਇਹ ਕੰਮ ਮੈਨੂੰ ਕਮਾ ਕੇ ਵੀ ਦੇਵੇਗਾ, ਕਿਉਂਕਿ ਇਹ ਤੇ ਜ਼ਰੂਰੀ ਹੈ ਨਾ ਜ਼ਿੰਦਗੀ ਜਿਉਣ ਦੇ ਲਈ। ਪੜ੍ਹਾਈ ਕਰਨ ਦਾ ਵੀ ਤੇ ਨੜਿਨਵੇਂ ਪਰਸੈਂਟ ਇਹੀ ਕਾਰਨ ਹੈ ਨਾ ਕਿ ਕੋਈ ਨੌਕਰੀ ਮਿਲ ਜੇਗੀ, ਪਲੱਸ ਟੂ ਤੋਂ ਬਾਅਦ ਛੋਟੀ, ਗ੍ਰੈਜੂਏਸ਼ਨ ਤੋਂ ਬਾਅਦ ਹੋਰ ਵੱਡੀ ਮਿਲ ਜੇਗੀ। ਸ਼ੌਂਕ ਵਾਸਤੇ ਤੇ ਫਿਰ ਇੱਕ ਪਰਸੈਂਟ ਬੱਚੇ ਨੇ ਜਿਹੜੇ ਪੜ੍ਹਦੇ ਨੇ, ਬਾਕੀ ਸਾਰਿਆਂ ਨੂੰ ਨੌਕਰੀ ਹੀ ਚਾਹੀਦੀ ਏ, ਔਰ ਨੌਕਰੀਆਂ ਤੇ ਇੰਨੀਆਂ ਹੈ ਨਹੀਂ। ਅੱਜ ਦੀ ਕੰਡੀਸ਼ਨ ਇਹ ਹੈ ਕਿ ਜੇਕਰ ਇੱਕ ਕੋਈ ਐਗਜ਼ਾਮਪਲ ਲੈ ਲਈਏ ਕਿ ਪੰਜਾਬ ਦੇ ਵਿੱਚ ਬੀਐਡ ਪਾਸ ਅਧਿਆਪਕ, ਟੈਟ ਪਾਸ ਅਧਿਆਪਕ, ਮੈਂ ਕਹਿੰਦਾ ਆਉਣ ਵਾਲੇ ਬਾਰਾਂ ਪੰਦਰਾਂ ਸਾਲਾਂ ਦੇ ਲਈ ਤੁਸੀਂ ਬੀਐਡ ਬੰਦ ਵੀ ਕਰ ਦਿਓ ਨਾ, ਤੇ ਜਿਹੜੇ ਹਿਸਾਬ ਨਾਲ ਨੌਕਰੀਆਂ ਭਰੀਆਂ ਜਾ ਰਹੀਆਂ ਨੇ, ਪੰਦਰਾਂ ਸਾਲ ਤੱਕ ਜਿਨ੍ਹਾਂ ਨੇ ਟੈਟ ਪਾਸ ਕੀਤਾ ਇਹ ਹੀ ਨਹੀਂ ਤੁਹਾਡੇ ਤੋਂ ਰੱਖੇ ਜਾਣੇ। ਇਹ ਨੌਕਰੀਆਂ ਦਾ ਹਾਲ ਹੈ। ਇੱਕ ਚੀਜ਼ ਇੱਥੇ ਇਹ ਸਮਝਿਓ ਕਿ ਢਾਈ ਤੋਂ ਤਿੰਨ ਪਰਸੈਂਟ ਉਹ ਬੰਦੇ ਬੇਰੁਜ਼ਗਾਰ ਨੇ ਜਿਹੜੇ ਅਨਪੜ੍ਹ ਨੇ, ਅਠਾਰਾਂ ਤੋਂ ਵੀਹ ਪਰਸੈਂਟ ਉਹ ਬੇਰੁਜ਼ਗਾਰ ਨੇ ਜਿਨ੍ਹਾਂ ਨੇ ਟੈਂਥ ਤੇ ਟਵੈਲਥ ਕੀਤੀ।
ਅੱਗੇ ਸੁਣਿਓ, ਅਠਾਈ ਤੋਂ ਤੀਹ ਪਰਸੈਂਟ ਬੇਰੁਜ਼ਗਾਰ ਉਹ ਨੇ ਜਿਨ੍ਹਾਂ ਨੇ ਅੰਡਰ ਗ੍ਰੈਜੂਏਟ ਜਾਂ ਫਿਰ ਪੋਸਟ ਗ੍ਰੈਜੂਏਟ ਦਾ ਕੋਰਸ ਕੀਤਾ ਜੀ। ਜਿੰਨੀ ਜ਼ਿਆਦਾ ਪੜ੍ਹਾਈ ਕੀਤੀ ਹੈ, ਓਨੇ ਜ਼ਿਆਦਾ ਬੇਰੁਜ਼ਗਾਰ ਨੇ। ਤੁਸੀਂ ਆਖੋਗੇ ਇਹ ਕਿਵੇਂ ਦੀ ਗੱਲ? ਇਹਦਾ ਇੱਕ ਜਵਾਬ ਦਿਓ ਮੈਨੂੰ ਤੁਸੀਂ ਕਿ ਕਈ ਚਾਂਸਾਂ ਦੇ ਵਿੱਚ ਅਸੀਂ ਚੰਗੇ ਭਲੇ ਹੁੰਨੇ ਆ, ਲੇਕਿਨ ਇੱਕ ਡਿਗਰੀ ਲੈ ਕੇ ਨਾਲ ਅਸੀਂ ਆਨਾ ਵੀ ਨੌਕਰੀ ਨਹੀਂ ਮਿਲੀ ਤੇ ਇਸ ਕਰਕੇ ਮੈਂ ਬੇਰੁਜ਼ਗਾਰ ਹੋ ਗਿਆ। ਮਾੜਾ ਠੰਡੇ ਦਿਮਾਗ ਨਾਲ ਸੋਚਿਓ, ਇੱਕੋ ਪਿੰਡ ਦੇ ਵਿੱਚ ਇਹ ਏ ਬੰਦਾ ਹੈ ਤੇ ਇਹ ਬੀ ਹੈ, ਠੀਕ ਹੈ। ਇਹਦੇ ਕੋਲ, ਏ ਵਾਲੇ ਬੰਦੇ ਕੋਲ ਪੰਜ, ਸੱਤ ਜਾਂ ਦਸ ਕਿੱਲੇ ਜ਼ਮੀਨ ਹੈ, ਜਾਂ ਇਹਦੇ ਕੋਲ ਪਲਾਟ ਨੇ, ਜਾਂ ਵੱਡੀ ਦੁਕਾਨ ਹੈ, ਵਧੀਆ ਬਿਜ਼ਨਸ ਹੈ, ਪੈਸੇ ਆਉਂਦੇ ਨੇ, ਜਾਂ ਪਰਿਵਾਰ ਦੇ ਵਿੱਚ ਬਹੁਤ ਤਗੜੀ ਸਰਕਾਰੀ ਨੌਕਰੀ, ਪਲੱਸ ਇਹਨਾਂ 'ਚ ਕੋਈ ਇੱਕ ਚੀਜ਼ ਹੈਗੀ। ਨੰਬਰ ਇੱਕ। ਉਸੇ ਪਿੰਡ 'ਚ ਇੱਕ ਦੂਜਾ ਬੰਦਾ, ਉਹਦੇ ਕੋਲ ਜ਼ਮੀਨ ਨਹੀਂ ਹੈ, ਉਹਦੇ ਕੋਲ ਪਲਾਟ ਨਹੀਂ ਹੈ, ਪਰਿਵਾਰ 'ਚ ਬਹੁਤ ਵੱਡੀ ਕੋਈ ਸਰਕਾਰੀ ਨੌਕਰੀ ਵੀ ਨਹੀਂ ਹੈ, ਦੁਕਾਨ ਹੈ ਲੇਕਿਨ ਛੋਟੀ ਹੈ, ਵੱਡੀ ਨਹੀਂ, ਆਮ ਜਿਹਾ ਘਰ ਹੈ। ਦੋਵੇਂ ਜਣੇ ਗ੍ਰੈਜੂਏਸ਼ਨ ਕਰ ਜਾਂਦੇ ਨੇ। ਪੰਜਾਬ ਸਰਕਾਰ ਨੇ ਇੱਕ ਨੌਕਰੀ ਕੱਢੀ ਹੈ ਇੱਕ। ਤੁਸੀਂ ਹੁਣ ਇਹ ਦੱਸਣਾ ਕਿ ਨੌਕਰੀ ਦੇ ਲਈ ਟਰਾਈ ਕਰਨਾ ਕਿਹਦਾ ਬਣਦਾ? ਇੱਕੋ ਨੌਕਰੀ ਹੈ, ਜਾਂ ਬੰਦੇ ਬਹੁਤ ਜ਼ਿਆਦਾ ਨੇ ਤੇ ਨੌਕਰੀਆਂ ਜ਼ਿਆਦਾ ਆ ਗਈਆਂ, ਤਾਂ ਇਸ ਪਾਸੇ ਦਾ ਟਰਾਈ ਕਰਨਾ ਬਣਦਾ ਕਿ ਇੱਧਰਲਾ? ਜਿਹੜੀ ਇਹ ਵਾਲੀ ਕੈਟਾਗਰੀ ਹੈ ਨਾ, ਇਹਨਾਂ ਨੇ ਆਪਣੇ ਫੈਮਿਲੀ ਕਿੱਤੇ ਸਾਰੇ ਭੁੱਲ ਕੇ ਇਹ ਵੀ ਜੋਬ ਵਾਲੇ ਪਾਸੇ ਬਹੁਤ ਵੱਡੀ ਮਾਤਰਾ 'ਚ ਲੱਗੇ ਨੇ। ਕਈਆਂ ਨੂੰ ਸ਼ਾਇਦ ਗੱਲ ਮੇਰੀ ਚੁੱਭੇਗੀ, ਪਰ ਸੱਚਾਈ ਇਹ ਹੈ। ਤੇ ਆਪਣੇ ਆਪ ਨੂੰ ਕਹਿਣ ਲੱਗ ਗਏ ਜੀ ਅਸੀਂ ਬੇਰੁਜ਼ਗਾਰ ਹਾਂ। ਪੱਲੇ ਜ਼ਮੀਨ ਵੀ ਚੋਖੀ ਹੈ, ਪਲਾਟ ਹੈਗੇ ਨੇ, ਵੱਡੀ ਦੁਕਾਨ ਹੈ, ਕਾਰੋਬਾਰ ਚੱਲਦਾ ਕਿਸੇ ਵੀ ਤਰ੍ਹਾਂ ਦਾ, ਉਹ ਵੀ ਨੌਕਰੀ ਲੈਣ ਦੇ ਲਈ ਪੂਰਾ ਤਤਪਰ ਹੈ। ਹਾਂ, ਕਈ ਵਾਰੀ ਕੋਈ ਸ਼ੌਂਕ ਹੀ ਹੈਗਾ, ਬਿਲਕੁਲ ਵੀ ਸ਼ੌਂਕ ਹੈ ਨੌਕਰੀ ਕਰਨ ਦਾ, ਤੇ ਉਹ ਬੰਦੇ ਚਲੋ ਕਰ ਵੀ ਸਕਦੇ ਨੇ ਭਾਈ, ਇਹ ਨਹੀਂ ਵੀ ਟਰਾਈ ਨਹੀਂ ਕਰਨਾ, ਔਰ ਮੇਰੇ ਕਹਿਣ ਤੇ ਕਿਹੜਾ ਕਿਸੇ ਨੇ ਰੁਕ ਜਾਣਾ। ਪਰ ਮੇਰਾ ਇਹ ਸਵਾਲ ਹੈ ਕਿ ਆਪਣੀ ਫੈਮਿਲੀ ਕਿੱਤੇ ਨੂੰ ਥੋੜ੍ਹਾ ਵੱਡਾ ਕਰਕੇ ਬੰਦਾ ਵੇਖੇ ਤੇ ਚੰਗਾ ਜੀਵਨ ਬਸਰ ਉਹ ਵੀ ਕਰ ਸਕਦਾ। ਪਲੱਸ ਜੇ ਸ਼ੌਂਕ ਹੈ ਤਾਂ ਉਹ ਜ਼ਰੂਰ ਚਲੋ ਅਪਲਾਈ ਕਰੇ। ਕਈ ਵਾਰੀ ਕੋਈ ਕੰਪੀਟੀਟਿਵ ਐਗਜ਼ਾਮ ਦਾ ਪੇਪਰ ਦੇਣ ਜਾਈਏ ਨਾ, ਉੱਥੇ ਪਤਾ ਲੱਗਦਾ ਵੀ ਵੱਡੀਆਂ ਵੱਡੀਆਂ ਫੋਰਚੂਨਰ ਗੱਡੀਆਂ ਦੇ ਉੱਤੇ ਕਿਸੇ ਵੀ ਮਹਿਕਮੇ ਦੇ ਵਿੱਚ ਇੱਕ ਲੋਅਰ ਡਿਵੀਜ਼ਨ ਦੇ ਕਲਰਕ ਦੀ ਵੈਕੈਂਸੀ ਨਿਕਲੀ ਹੈ, ਔਰ ਜਿਹੜਾ ਬੰਦਾ ਪੇਪਰ ਦੇਣ ਐਂਡੈਵਰ ਤੇ ਜਾਂ ਫੋਰਚੂਨਰ ਤੇ ਥਾਰ ਤੇ ਆ ਰਿਹਾ, ਇਹਦਾ ਮਤਲਬ ਹੈ ਤੇ ਇਸੇ ਪਰਿਵਾਰ 'ਚ ਹੀ ਫਿਰ ਉਹ ਇੱਧਰ ਵਾਲਾ ਤੇ ਨਹੀਂ ਹੈ, ਇਹ ਤੇ ਪੀਆਰਟੀਸੀ ਦੇ ਧੱਕੇ ਖਾ ਕੇ ਜਾਏਗਾ। ਸੋ ਇਸ ਨੂੰ ਤੁਸੀਂ ਛੁਪੀ ਹੋਈ ਬੇਰੁਜ਼ਗਾਰੀ ਕਹਿ ਲਓ ਜਾਂ ਆਪਣੇ ਆਪ ਮੁੱਲ ਲਈ ਬੇਰੁਜ਼ਗਾਰੀ ਕਹਿ ਲਓ। ਪੜ੍ਹਾਈ ਕਰਨੀ ਮਾੜੀ ਗੱਲ ਨਹੀਂ ਹੈ, ਜ਼ਰੂਰ ਕਰਨੀ ਚਾਹੀਦੀ ਹੈ। ਉਹ ਪੜ੍ਹਾਈ ਕਰੀਏ ਜਿਹਦੇ ਨਾਲ ਅਸੀਂ ਆਪਣੇ ਫੈਮਿਲੀ ਕਿੱਤੇ ਨੂੰ ਹੋਰ ਅੱਗੇ ਲੈ ਕੇ ਜਾਈਏ। ਜਾਂ ਫਿਰ ਕੁਝ ਚਾਂਸ ਐਸੇ ਨੇ ਵੀ ਉਹਨਾਂ ਦੇ ਵਿੱਚ ਬੰਦੇ ਨੇ ਸ਼ੌਂਕ ਹੀ ਇੰਨਾ ਪੈਦਾ ਹੋ ਗਿਆ, ਲੇਕਿਨ ਉਹ ਵੀ ਕੰਮ ਕਰਦਾ ਪਿਆ, ਪਲੱਸ ਇਹ ਚੀਜ਼ਾਂ ਨਾਲ ਕਰ ਰਿਹਾ, ਲੇਕਿਨ ਉਹ ਵੀ ਨੌਕਰੀ ਨਹੀਂ ਹੋਣਾ ਚਾਹੀਦਾ, ਉਹ ਕੋਈ ਨਾ ਕੋਈ ਉਹ ਕੋਈ ਨਾ ਕੋਈ ਸਟਾਰਟਅਪ ਹੋਣਾ ਚਾਹੀਦਾ ਜਿਹਦੇ ਵਿੱਚ ਉਸ ਬੰਦੇ ਨੇ ਆਪਣੀ ਜ਼ਮੀਨ ਜਾਇਦਾਦ ਨੂੰ ਵਰਤ ਕੇ ਤੇ ਕਈਆਂ ਨੂੰ ਨੌਕਰੀ ਦਿੱਤੀ ਨਾਲ। ਐਸਾ ਕੋਈ ਕੰਮ ਕਰੇ ਵੀ ਇਹ ਹੈ ਮੇਰਾ ਸ਼ੌਂਕ, ਯਾਰ, ਐਡੇ ਵੱਡੇ ਬੰਦੇ ਦਾ ਕਿਸੇ ਵੀ ਦਫ਼ਤਰ ਦੇ ਵਿੱਚ ਕਲਰਕ ਲੱਗਣ ਦਾ ਕਿੱਡਾ ਕੁ ਵੱਡਾ ਸ਼ੌਂਕ ਹੋ ਸਕਦਾ? ਬਸ ਇਹ ਹੈ ਕਿ ਬਸ ਉਹ ਦਿਮਾਗ 'ਚ ਇਹ ਹੈ ਕਿ ਬਸ ਮੀਂਹ ਆਵੇ, ਹਨੇਰੀ ਆਵੇ, ਪੈਸੇ ਆਉਣਗੇ ਮਹੀਨੇ ਬਾਅਦ। ਸੋ ਇਹ ਮੇਰਾ ਇੱਕ ਨਜ਼ਰੀਆ ਬਿਲਕੁਲ ਗਲਤ ਹੋ ਸਕਦਾ, ਤੁਸੀਂ ਆਪਣੀ ਰਾਏ ਦੇ ਸਕਦੇ ਹੋ। ਇਹ ਸੀ ਗੱਲ ਵੀ ਇੰਨੀ ਜ਼ਿਆਦਾ ਬੇਰੁਜ਼ਗਾਰੀ ਕਿਉਂ। ਸੋ ਦੂਜੀ ਗੱਲ ਹੁਣ ਵੀ ਸ਼ੌਂਕ ਨਾਲ ਪੜ੍ਹਾਈ ਕਰਦਾ ਕੌਣ ਹੈ? ਵਾਹ ਜੀ ਵਾਹ, ਮੈਂ ਤਾਂ ਕੁਝ ਨਵਾਂ ਸਿੱਖਣ ਲਈ ਪੜ੍ਹਾਈ ਕਰ ਰਿਹਾ। ਉਹਨਾਂ ਦੀ ਗਿਣਤੀ ਕੋਈ ਪੰਜ ਤੋਂ ਸੱਤ ਪਰਸੈਂਟ ਹੀ ਹੁੰਦੀ ਹੈ ਹਰੇਕ ਕਾਲਜ ਦੇ ਵਿੱਚ। ਮੈਂ ਕਹਿ ਰਿਹਾ ਹਰੇਕ ਕਾਲਜ ਦੇ ਵਿੱਚ ਜਾਂ ਹਰੇਕ ਕਲਾਸ ਦੇ ਵਿੱਚ ਕਹਿ ਲਓ। ਬਾਕੀ ਸਾਰੇ ਇਹੀ ਹੈ ਵੀ ਸਰ ਜੀ ਨੌਕਰੀ ਮਿਲ ਜੇ। ਮੈਂ ਕਿਹੜੀ? ਕਹਿੰਦੇ ਕੋਈ ਵੀ, ਕੋਈ ਚੁਆਇਸ ਹੀ ਨਹੀਂ ਹੈ, ਬਸ ਕੋਈ ਵੀ ਮਿਲ ਜੇ, ਹਰੇਕ ਹੀ ਭਰਨ ਨੂੰ ਤਿਆਰ ਆ। ਸੋ ਇਸ ਕਰਕੇ ਜੇ ਤੁਹਾਡਾ ਮਨ ਪਲੱਸ ਟੂ ਤੋਂ ਬਾਅਦ ਨਹੀਂ ਲੱਗ ਰਿਹਾ ਤਾਂ ਇੱਕ ਕਾਰਨ ਇਹ ਹੈ ਕਿ ਤੁਸੀਂ ਪੁਲਿਸ, ਆਰਮੀ ਜਾਂ ਫਿਰ ਤੁਹਾਨੂੰ ਆਪਣਾ ਜੋ ਪਰਿਵਾਰ ਦਾ ਕਿੱਤਾ ਹੈ, ਚਾਹੇ ਉਹ ਖੇਤੀ ਹੈ ਚਾਹੇ ਉਹ ਬਿਜ਼ਨਸ, ਉਹਦੇ ਵਿੱਚ ਰੁਚੀ ਪੈਦਾ ਹੋ ਗਈ ਹੈ ਇਹਨਾਂ ਚਾਰੇ ਪੰਜਾਂ ਚੀਜ਼ਾਂ ਦੇ ਵਿੱਚ, ਤਾਂ ਤੁਹਾਡਾ ਅੱਗੇ ਪੜ੍ਹਨ ਤੇ ਮਨ ਨਹੀਂ ਕਰ ਰਿਹਾ, ਤੇ ਕੋਈ ਗੱਲ ਨਹੀਂ, ਤੁਸੀਂ ਇਸ ਨੂੰ ਜੁਆਇਨ ਕਰ ਲਓ। ਪਰ ਇੱਕੋ ਗੱਲ ਯਾਦ ਰੱਖਣੀ ਹੈ ਵੀ ਤੁਹਾਨੂੰ ਸਾਬਤ ਕਰਨਾ ਪੈਣਾ ਹੈ ਜਿਹੜਾ ਡਿਸੀਜਨ ਤੁਸੀਂ ਲਓਗੇ। ਜਦ ਤੱਕ ਸਾਬਤ ਨਹੀਂ ਕਰਦੇ ਉਦੋਂ ਤੱਕ ਤੁਹਾਨੂੰ ਸ਼ੱਕ ਦੀ ਨਿਗਾਹ ਨਾਲ ਵੇਖਿਆ ਜਾਏਗਾ। ਸਮਾਜ ਵੱਲੋਂ ਤਾਨੇ ਮਿਹਣੇ ਵੀ ਮਿਲਣਗੇ ਵੀ ਕੀ ਗੱਲ ਬਣਿਆ ਨਹੀਂ ਕੰਮ ਅਜੇ, ਉਦੋਂ ਤੇ ਬੜਾ ਇਦਾਂ ਕਰਦਾ ਸੀ। ਜਦੋਂ ਸਾਬਤ ਹੋ ਜਾਂਦਾ ਉਦੋਂ ਤੁਹਾਡੇ ਦੁਆਰਾ ਲਿਆ ਗਿਆ ਡਿਸੀਜਨ ਜਿਹੜਾ ਕੁਝ ਸਾਲ ਪਹਿਲਾਂ ਲਿਆ ਸੀ ਉਹਨੂੰ ਫਿਰ ਲੋਕੀ ਫੁੱਲ ਚਾੜ੍ਹ ਦਿੰਦੇ ਨੇ ਵੀ ਆਹ ਤਾਂ ਤੂੰ ਵਧੀਆ ਕੀਤਾ ਸੀ। ਇਸ ਕਰਕੇ ਤੁਸੀਂ ਪਲੱਸ ਟੂ ਦੇ ਵਿੱਚੋਂ ਡਰੋਪ ਆਊਟ ਹੋ ਜਾਓ, ਤੁਸੀਂ ਅੰਡਰ ਗ੍ਰੈਜੂਏਟ ਕਰਦੇ ਡਰੋਪ ਆਊਟ ਹੋ ਜਾਓ, ਪਰ ਜਿਹੜੇ ਕੰਮ ਡਰੋਪ ਆਊਟਸ ਬੰਦਿਆਂ ਨੇ ਕੀਤੇ ਨੇ, ਵੱਡੇ ਵੱਡੇ ਬਿਜ਼ਨਸ ਖੜ੍ਹੇ ਕੀਤੇ ਨੇ, ਸਾਨੂੰ ਉਹਨਾਂ ਜਿੱਡਾ ਕੰਮ ਵੀ ਤੇ ਕਰਨਾ ਪਏਗਾ। ਅੱਜ ਦੁਨੀਆ ਦੇ ਵਿੱਚ ਬਿਜ਼ਨਸਮੈਨ ਵੇਖੋ ਕਿਹੜੇ ਜ਼ਿਆਦਾ ਨੇ, ਜਿਨ੍ਹਾਂ ਨੇ ਬਹੁਤ ਤਗੜੀ ਐਮ ਬੀ ਏ ਕੀਤੀ ਉਹੀ ਬਿਜ਼ਨਸ ਕਰ ਰਹੇ ਨੇ। ਨਹੀਂ, ਸਿੰਪਲ ਆਰਟਸ ਕਰਕੇ ਵੀ ਕਈਆਂ ਨੇ ਖੇਤੀ ਤੋਂ ਏਡੇ ਏਡੇ ਬਿਜ਼ਨਸ ਖੜ੍ਹੇ ਕਰਤੇ, ਸਾਰੀ ਮਾਰਕੀਟਿੰਗ ਬਾਅਦ ਚ ਸਿੱਖੀ ਆ ਉਹਨਾਂ ਨੇ। ਅੰਦਰ ਹੈ ਸੀ ਕੁਝ ਕਰਨ ਦਾ ਵੀ ਆਹ ਕੰਮ ਮੈਂ ਕਰ ਸਕਦਾ। ਜਿਹੜੇ ਬੰਦੇ ਨੂੰ ਆਪਣੀ ਆਵਾਜ਼ ਅੰਦਰੋਂ ਸੁਣਾਈ ਦੇਗੀ ਨਾ ਕਿ ਮੈਂ ਬਣਿਆ ਇਸ ਕੰਮ ਲਈ ਹਾਂ ਔਰ ਇਹ ਕੰਮ ਮੈਂ ਸਾਰੀ ਉਮਰ ਕਰ ਸਕਦਾ, ਹੱਸ ਕੇ ਕਰ ਸਕਦਾ, ਨਾਲੇ ਮੈਨੂੰ ਕਮਾਈ ਮਿਲੇਗੀ, ਇਦੋਂ ਵੱਡੀ ਹੋਰ ਖੁਸ਼ਖਬਰੀ ਵਾਲੀ ਗੱਲ ਤੁਹਾਡੇ ਲਈ ਕੀ ਹੋ ਸਕਦੀ ਹੈ ਜੇਕਰ ਇਸ ਮੈਸੇਜ ਦਾ, ਇਸ ਸਵਾਲ ਦਾ ਜਵਾਬ ਤੁਹਾਨੂੰ ਮਿਲ ਗਿਆ। ਜੇ ਤੁਹਾਡਾ ਅੰਡਰ ਗ੍ਰੈਜੂਏਟ ਕਰਕੇ ਜਾਂ ਉਸ ਤੋਂ ਬਾਅਦ ਪੜ੍ਹਾਈ 'ਚ ਜੀ ਨਹੀਂ ਲੱਗਦਾ, ਫਿਰ ਤੁਸੀਂ ਜ਼ਿਆਦਾ ਨੌਕਰੀਆਂ ਭਰ ਸਕਦੇ ਹੋ ਵੀ ਬਸ ਠੀਕ ਹੈ, ਹੁਣ ਮੈਂ ਅੱਗੇ ਪੀ ਜੀ ਨਹੀਂ ਕਰਨੀ। ਕੋਈ ਗੱਲ ਨਹੀਂ, ਤੁਸੀਂ ਲੋੜ ਪਏ ਤਾਂ ਕਰ ਲਿਓ, ਲੇਕਿਨ ਅਗਰ ਇੰਡੀਆ ਦੇ ਵਿੱਚ ਬਹੁਤ ਟੌਪ ਕਲਾਸ ਵੀ ਨੌਕਰੀ ਲੈਣੀ ਹੈ, ਆਈ ਏ ਐਸ ਯੂ ਪੀ ਐਸ ਸੀ ਕਰਨਾ, ਤਾਂ ਉਹਦੇ ਲਈ ਅੰਡਰ ਗ੍ਰੈਜੂਏਸ਼ਨ ਹੀ ਚਾਹੀਦੀ ਹੈ। ਗ੍ਰੈਜੂਏਸ਼ਨ ਤੋਂ ਬਾਅਦ ਅਗਰ ਨਹੀਂ ਪੜ੍ਹਨਾ, ਪੜ੍ਹਨਾ ਚੰਗੀ ਗੱਲ ਹੈ। ਮੈਨੂੰ ਕਦੇ ਵੀ ਕਿਸੇ ਲਾਈਨ ਤੋਂ ਇਹ ਨਾ ਪਲੀਜ਼ ਅੰਦਾਜ਼ਾ ਲਾ ਲਿਓ ਕਿ ਮੈਂ ਪੜ੍ਹਾਈ ਦੇ ਖਿਲਾਫ ਹਾਂ। ਪੜ੍ਹਾਈ ਤੋਂ ਬਿਨਾਂ ਬੰਦਾ ਕਿਸੇ ਕੰਮ ਦਾ ਨਹੀਂ, ਲੇਕਿਨ ਅਪਰੋਚ ਚੰਗੀ ਹੋਣੀ ਚਾਹੀਦੀ ਹੈ। ਇਹ ਕਿਹੜੇ ਵੇਲੇ ਕਰ ਰਿਹਾ ਮੈਂ ਤੇ ਕਿਹੜੇ ਤਰੀਕੇ ਨਾਲ ਕਰ ਰਿਹਾ।
ਇਸ ਕਰਕੇ ਤੁਸੀਂ ਨੌਕਰੀ ਇੱਕ ਲੈ ਲਈ ਹੈ, ਪੀਜੀ ਕਲਾਸ ਤੁਸੀਂ ਡਿਸਟੈਂਸ ਐਜੂਕੇਸ਼ਨ ਨਹੀਂ ਕਰ ਸਕਦੇ ਹੋ ਕੰਪਲੀਟ ਪ੍ਰਮੋਸ਼ਨ ਲੈਣ ਦੇ ਲਈ, ਕਿਉਂਕਿ ਪੀਜੀ ਦੇ ਲੈਵਲ ਤੇ ਤਾਂ ਬਹੁਤ ਘੱਟ ਨੌਕਰੀਆਂ ਜਿਹੜੀਆਂ ਨੇ ਉਹ ਨਿਕਲਦੀਆਂ ਨੇ ਟੀਚਿੰਗ ਨੂੰ ਛੱਡ ਕੇ ਕਾਲਜਾਂ ਦੇ ਵਿੱਚੋਂ ਵੀ। ਸਕੂਲਾਂ ਦੇ ਵਿੱਚ ਪੀਜੀ ਵੀ ਨਹੀਂ ਚਾਹੀਦੀ, ਉਹਦੇ ਲਈ ਤੁਹਾਨੂੰ ਬੀਐਡ ਚਾਹੀਦੀ ਹੈ, ਟੈਟ ਪਾਸ ਚਾਹੀਦਾ ਤੇ ਤੁਹਾਨੂੰ ਟੈਂਕੀਆਂ ਤੇ ਚੜ੍ਹਨਾ ਤੇ ਪੁਲਿਸ ਦੀਆਂ ਲਾਠੀਆਂ ਖਾਣੀਆਂ ਆਉਣੀਆਂ ਚਾਹੀਦੀਆਂ ਨੇ, ਰੋਡਾਂ ਤੇ ਧਰਨੇ ਦੇਣੇ ਆਉਣੇ ਚਾਹੀਦੇ ਨੇ, ਫਿਰ ਤੁਸੀਂ ਸਕੂਲ 'ਚ ਨੌਕਰੀ ਲੱਗ ਜਾਓਗੇ। ਇਸ ਕਰਕੇ ਇਹ ਤੁਹਾਡਾ ਅਗਰ ਯੂਜੀ ਤੋਂ ਬਾਅਦ ਨਹੀਂ ਹੈ ਤਾਂ ਤੁਸੀਂ ਜ਼ਿਆਦਾ ਮਲਟੀਪਲ ਜਿਹੜਾ ਐਗਜ਼ਾਮ ਨੇ ਉਹ ਦੇ ਸਕਦੇ ਹੋ, ਠੀਕ ਹੈ। ਜਾਂ ਤੁਸੀਂ ਆਪਣਾ ਫਿਰ ਉਹੀ ਗੱਲ ਉੱਥੇ ਹੈ, ਫੈਮਿਲੀ ਕਿੱਤਾ, ਖੇਤੀਬਾੜੀ, ਦੁਕਾਨਦਾਰੀ, ਉਸ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ, ਇਸ ਕਰਕੇ ਤੁਸੀਂ ਪੜ੍ਹਾਈ ਛੱਡ ਸਕਦੇ ਹੋ। ਸੌਰੀ ਟੂ ਸੇ, ਮਤਲਬ ਗੁੱਸਾ ਲੱਗੇਗਾ ਸ਼ਾਇਦ ਮਾਪਿਆਂ ਨੂੰ ਵੀ ਮੈਂ ਪੜ੍ਹਾਈ ਛੱਡਣ ਨੂੰ ਕਹਿ ਰਿਹਾ, ਲੇਕਿਨ ਜਦੋਂ ਸਮਝ 'ਚ ਆ ਜੇ ਤੇ ਪੜ੍ਹਾਈ ਛੱਡ ਸਕਦੇ ਹੋ। ਥੋੜ੍ਹੀਆਂ ਗੱਲਾਂ ਗੁੰਝਲਦਾਰ ਸ਼ਾਇਦ ਲੱਗਦੀਆਂ ਹੋਣਗੀਆਂ ਵੀ ਮੈਂ ਕੀ ਗੱਲ ਕਰ ਰਿਹਾ, ਲੇਕਿਨ ਕਹਾਣੀ ਦਾ ਸਾਰ ਇਹੀ ਹੈ। ਅੰਦਰੋਂ ਆਵਾਜ਼ ਆਵੇ ਤੁਹਾਨੂੰ ਕਿ ਮੈਂ ਆਹ ਕੰਮ ਸਾਰੀ ਉਮਰ ਕਰ ਸਕਦਾ ਔਰ ਨਾਲੇ ਮੈਨੂੰ ਪੈਸੇ ਮਿਲਣਗੇ ਜਾਂ ਪੈਸੇ ਬਣਾਵਾਂਗਾ ਮੈਂ ਇਸ ਤੋਂ ਬਿਨਾਂ ਕਿਸੇ ਨੂੰ ਨੁਕਸਾਨ ਪਹੁੰਚਾਏ, ਤੇ ਬਸ ਠੀਕ ਹੈ। ਨੌਕਰੀ ਵੀ ਕਿਉਂ ਕਰਦੇ ਹਾਂ? ਨੌਕਰੀ ਇਹ ਥੋੜ੍ਹੀ ਕਰਦੇ ਹਾਂ ਕਿ ਉਸ ਮਹਿਕਮੇ ਨਾਲ ਮੈਨੂੰ ਬਹੁਤ ਜ਼ਿਆਦਾ ਪਿਆਰ ਹੈ ਨੜਿਨਵੇਂ ਪਰਸੈਂਟ, ਹੈ ਨਾ। ਵੈਸੇ ਕਹਿ ਦੇਣਾ ਮੈਂ ਦੇਸ਼ ਦੀ ਸੇਵਾ ਕਰਨੀ ਹੈ ਤਾਂ ਉਸ ਪਾਸੇ ਜਾ ਰਿਹਾ, ਨਹੀਂ, ਮੇਰੇ ਕੋਲ ਓਪਰਚੁਨਿਟੀ ਸੀ, ਮੈਂ ਤਾਂ ਉੱਧਰ ਜਾ ਰਿਹਾ, ਬਾਕੀ ਥਾਂ ਤੋਂ ਹਲੇ ਬੰਦ ਨੇ ਓਪਰਚੁਨਿਟੀ, ਠੀਕ ਹੈ। ਜ਼ਿਆਦਾਤਰ ਇਹੀ ਹੁੰਦਾ ਕਿ ਮੈਨੂੰ ਲੋੜ ਆ ਉਸ ਨੌਕਰੀ ਦੀ। ਤੇ ਉਵੇਂ ਦੇ ਪਿਆਰ ਤੁਸੀਂ ਆਪਣੇ ਕਿੱਤੇ ਨੂੰ ਵੀ ਕਰ ਸਕਦੇ ਹੋ, ਉਹ ਵੀ ਤੁਹਾਡੇ ਲਈ ਪੈਸੇ ਜਨਰੇਟ ਕਰ ਸਕਦਾ।